ਜਿਸ ਯਾਰ ਦੇ ਯਾਰ ਹਜ਼ਾਰ ਹੋਵਣ, ਉਸ ਯਾਰ ਨੂੰ ਯਾਰ ਨਾ ਸਮਝੀਂ। ਜਿਹੜਾ ਹੱਦ ਤੋਂ ਵੱਧ ਕੇ ਪਿਆਰ ਕਰੇ, ਉਸ ਪਿਆਰ ਨੂੰ ਪਿਆਰ ਨਾ ਸਮਝੀਂ, ਉਸ ਪਿਆਰ ਨੂੰ ਪਿਆਰ ਨਾ ਸਮਝੀਂ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀਂ। ਬੁੱਲ੍ਹੇ ਸ਼ਾਹ ਭਾਵੇਂ ਯਾਰ ਕਿੰਨਾ ਵੀ ਗਰੀਬ ਹੋਵੇ, ਉਸਦੀ ਸੰਗਤ ਨੂੰ ਬੇਕਾਰ ਨਾ ਸਮਝੀਂ, ਉਸਦੀ ਸੰਗਤ ਨੂੰ ਬੇਕਾਰ ਨਾ ਸਮਝੀਂ। ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਕਿਸੇ ਦੀ ਯਾਦ ਵਿੱਚ ਅੱਖੀਆਂ ਰੋਣ ਤੇ ਕੀ ਕਰੀਏ। ਸਾਨੂੰ ਤਾਂ ਮਿਲਣ ਦੀ ਆਸ ਰਹਿੰਦੀ ਏ ਹਰ ਵੇਲੇ ਬੁੱਲ੍ਹਿਆ, ਜੇ ਯਾਰ ਹੀ ਭੁੱਲ ਜਾਣ ਤੇ ਕੀ ਕਰੀਏ, ਜੇ ਯਾਰ ਹੀ ਭੁੱਲ ਜਾਣ ਤੇ ਕੀ ਕਰੀਏ। ਅਲਫ ਲੱਗੀ ਅੱਗ ਵਿੱਚ ਸੀਨੇ ਦੇ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਕੁਝ ਲੋਕਾਂ ਦੇ ਤਾਨਿਆਂ ਮਾਰ ਦਿੱਤਾ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ। ਸ਼ੁਕਰ ਹਜ਼ਾਰ ਖੁਦਾਵੰਦ ਤਾਈਂ, ਸ਼ੁਕਰ ਹਜ਼ਾਰ ਖੁਦਾਵੰਦ ਤਾਈਂ, ਫਿਰੀ ਬਹਾਰ ਚਮਨ ਦੀ, ਹਾਸਲ ਹੋਈ ਮੁਰਾਦ ਮੁਹੰਮਦਾ, ਦਿਲਬਰ ਕੋਲ ਬਹਾਇਆ। ਹਾਸਲ ਹੋਈ ਮੁਰਾਦ ਮੁਹੰਮਦਾ, ਦਿਲਬਰ ਕੋਲ ਬਹਾਇਆ। ਉੱਠ ਉੱਠ ਥੱਕੇ ਪਏ ਨਾ ਛੱਕੇ, ਬਾਤ ਨਾ ਪੁੱਛੀ ਯਾਰਾਂ, ਵੇਖ ਚਕੋਰਾਂ ਕੀ ਫਲ ਪਾਇਆ, ਬਣ ਕੇ ਆਸ਼ਿਕ ਚੰਨ ਦਾ। ਵੇਖ ਚਕੋਰਾਂ ਕੀ ਫਲ ਪਾਇਆ, ਬਣ ਕੇ ਆਸ਼ਿਕ ਚੰਨ ਦਾ। ਬੁਰੇ ਨਛੱਤਰ ਜਨਮ ਲਿਆ ਸੀ, ਬੁਰੇ ਨਛੱਤਰ ਜਨਮ ਲਿਆ ਸੀ, ਮੈਂ ਦੁਖਿਆਰਾ ਜੰਮਦਾ। ਦਰਦ ਵਿਛੋੜਾ ਤੇ ਸੁੱਖ ਥੋੜਾ, ਝੋਰਾ ਤੇਰੇ ਦਮ ਦਾ। ਦਰਦ ਵਿਛੋੜਾ ਤੇ ਸੁੱਖ ਥੋੜਾ, ਝੋਰਾ ਤੇਰੇ ਦਮ ਦਾ, ਝੋਰਾ ਤੇਰੇ ਦਮ ਦਾ।
ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।